ਲੇਕਿਨ ਉਹ ਤੁਹਾਨੂੰ ਸੁਰੰਗ ਦਿਖਾਉਂਦੇ ਆ। ਆਹ ਸੁਰੰਗ ਹੈ ਉਹ। ਨਿਕਲਣਾ ਵੀ ਪੈ ਜਾਂਦਾ ਸੀ, ਤਾਂ ਉਹਨਾਂ ਸਮਿਆਂ ਦੇ ਵਿੱਚ ਵੀ ਇਹੋ ਜਿਹੇ ਖੁਫੀਆ ਰਸਤਿਆਂ ਦਾ ਇਸਤੇਮਾਲ ਕੀਤਾ ਜਾਂਦਾ ਸੀ। ਦੇ ਵਿੱਚ ਕਿਵੇਂ ਬਾਹਰ ਨਿਗਾਹ ਰੱਖਣ ਦੇ ਲਈ ਇਹ ਆਲੇ ਛੱਡੇ ਹੁੰਦੇ ਸੀਗੇ। ਉਸ ਤੋਂ ਬਾਅਦ ਇਸ ਕਿਲ੍ਹੇ ਦੇ ਉੱਪਰ ਵੀ ਅੰਗਰੇਜ਼ਾਂ ਦਾ ਕਬਜ਼ਾ ਰਿਹਾ ਤੇ ਉਹ ਜਿਹੜੀ ਪਿੱਛੇ ਇਮਾਰਤ ਤੁਸੀਂ ਦੇਖ ਰਹੇ ਹੋ, ਦੇ ਵਿੱਚ ਪਹਿਲੀ ਪ੍ਰਿੰਟਿੰਗ ਪ੍ਰੈਸ ਲੱਗੀ ਅੰਗਰੇਜ਼ਾਂ ਦੇ ਸਮੇਂ ਦੇ ਵਿੱਚ, ਉਹ ਇਸੇ ਕਿਲ੍ਹੇ ਦੇ ਵਿੱਚ ਲੱਗੀ ਸੀ। ਸਤਿ ਸ਼੍ਰੀ ਅਕਾਲ, ਸੋਨੂ ਮੁਗਲੀ ਪੇਜ ਦੇ ਨਾਲ ਜੁੜੇ ਸਾਰੇ ਮਿੱਤਰ ਪਿਆਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਇਸ ਸਮੇਂ ਖੜੇ ਆ ਲੁਧਿਆਣਾ ਸ਼ਹਿਰ ਦੇ ਅੰਦਰ। ਉੱਪਰ ਇਮਾਰਤ ਤੁਸੀਂ ਦੇਖ ਸਕਦੇ ਹੋ, ਪੁਰਾਣੀਆਂ ਇੱਟਾਂ, ਪੁਰਾਣੇ ਦਰਵਾਜ਼ੇ। ਇਹ ਪੁਰਾਣੇ ਟਾਈਮ ਦਾ ਦਰਵਾਜ਼ਾ ਆ। ਇਹ ਜਿਹੜੀ ਥਾਂ ਜਿੱਥੇ ਆਪਾਂ ਖੜੇ ਆ, ਇਹ ਲੁਧਿਆਣੇ ਦਾ ਪੁਰਾਣਾ ਕਿਲ੍ਹਾ। ਇਸ ਥਾਂ ਦੇ ਉੱਪਰ ਇਹ ਕਿਲ੍ਹਾ ਬਣਿਆ ਸੀ। ਇੱਥੋਂ ਹੀ ਇਸ ਸ਼ਹਿਰ ਦਾ ਨਾਮ ਲੁਧਿਆਣਾ ਬਣਿਆ ਸੀ। ਜਿਵੇਂ ਕਿ ਆਪਾਂ ਸਾਰਿਆਂ ਨੂੰ ਇਤਿਹਾਸ ਦਾ ਪਤਾ ਹੈ ਕਿ ਇਹ ਕਿਲ੍ਹਾ ਲੋਧੀ ਵੰਸ਼ ਦੇ ਰਾਜਾ ਨੇ ਬਣਾਇਆ ਸੀ। ਇਹਨਾਂ ਲੋਧੀਆਂ ਦੇ ਨਾਮ ਤੋਂ ਹੀ ਇਸ ਸ਼ਹਿਰ ਦਾ ਨਾਮ ਪਿਆ ਲੁਧਿਆਣਾ। ਇਹ ਕਿਲ੍ਹਾ ਅੱਜ ਬਹੁਤ ਹੀ ਖਸਤਾ ਹਾਲਤ ਦੇ ਵਿੱਚ ਹੈ। ਜਿਵੇਂ ਤੁਸੀਂ ਆਹ ਪਿੱਛੇ ਵੀ ਦੇਖ ਸਕਦੇ ਹੋ ਕਿ ਇੱਟਾਂ ਟੁੱਟ ਚੁੱਕੀਆਂ, ਆਹ ਦਰਵਾਜ਼ੇ ਦਾ ਹਾਲ ਆਪਣੇ ਸਾਹਮਣੇ ਆ, ਦੇਖੋ। ਇਹ ਚੀਜ਼ਾਂ ਇਹ ਦੱਸਣ ਲਈ ਵੀ ਹੈ ਕਿ ਤਖਤੋ ਤਾਜ, ਇਹ ਸ਼ਾਨੋ ਸ਼ੌਕਤ ਸਦੀਵੀ ਨਹੀਂ ਰਹਿੰਦੀ। ਜੇ ਅੱਜ ਕਿਸੇ ਦੀ ਚੜ੍ਹਾਈ ਹੈ, ਅੱਜ ਬੱਲੇ ਬੱਲੇ, ਜ਼ਰੂਰੀ ਨਹੀਂ ਉਹ ਕੱਲ੍ਹ ਨੂੰ ਵੀ ਏਦਾਂ ਹੀ ਰਵੇ। ਬੰਦੇ ਨੂੰ ਬੰਦਾ ਬਣ ਕੇ ਹੀ ਦੁਨੀਆ ਵਿੱਚ ਵਿਚਰਨਾ ਚਾਹੀਦਾ ਹੈ। ਜੇ ਚਾਰ ਦਿਨ ਸ਼ੋਹਰਤ ਦੇ ਆ ਗਏ ਤਾਂ ਨੀਵਾਂ ਹੋ ਕੇ ਕੱਟ ਲੈਣਾ ਚਾਹੀਦਾ, ਆਪਣੀ ਔਕਾਤ ਨਹੀਂ ਭੁੱਲਣੀ ਚਾਹੀਦੀ। ਇਹ ਪੁਰਾਣੀਆਂ ਖੰਡਰ ਹੋਈਆਂ ਇਮਾਰਤਾਂ ਸਾਨੂੰ ਇਹੀ ਚੀਜ਼ਾਂ ਸਿਖਾਉਂਦੀਆਂ। ਤੇ ਚਲੋ ਆਪਾਂ ਘੁੰਮ ਫਿਰ ਕੇ ਇਸ ਕਿਲ੍ਹੇ ਦੇ ਵਿੱਚ ਹੋਰ ਵੀ ਚੀਜ਼ਾਂ ਦੇਖਦੇ ਹਾਂ। ਚਲੋ ਆਓ ਜੀ, ਅੱਗੇ ਚੱਲੀਏ। ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਵੀ ਇਹ ਕਿਲ੍ਹਾ ਲੋਧੀ ਵੰਸ਼ ਦੇ ਰਾਜੇ ਨੇ ਬਣਾਇਆ ਸੀ, ਲੇਕਿਨ ਇਸ ਕਿਲ੍ਹੇ ਦੇ ਉੱਪਰ ਸਮੇਂ-ਸਮੇਂ ਦੇ ਉੱਪਰ ਹਾਕਮ ਬਦਲਦੇ ਰਹੇ ਆ। ਕਿਹਾ ਜਾਂਦਾ ਕਿ ਜਦੋਂ ਪੰਜਾਬ ਦੇ ਉੱਪਰ ਮਹਾਰਾਜਾ ਰਣਜੀਤ ਸਿੰਘ ਦਾ ਸ਼ਾਸਨ ਹੋਇਆ ਸੀ, ਤਾਂ ਉਹਨਾਂ ਨੇ ਇਸ ਕਿਲ੍ਹੇ ਦੇ ਅੰਦਰ ਇੱਕ ਸੁਰੰਗ ਬਣਾਈ ਸੀ, ਜੋ ਕਿ ਸਤਲੁਜ ਦਰਿਆ ਦੇ ਪਰਲੇ ਪਾਸੇ ਫਿਲੌਰ ਦੇ ਵਿੱਚ ਜੋ ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ ਹੈ, ਉਸ ਕਿਲ੍ਹੇ ਦੇ ਵਿੱਚ ਜਾ ਕੇ ਨਿਕਲਦੀ ਸੀ। ਇਹ ਗੱਲ ਸੱਚ ਹੈ ਜਾਂ ਝੂਠ ਹੈ, ਇਸ ਦੇ ਬਾਰੇ ਆਪਾਂ ਕੋਈ ਦਾਅਵਾ ਨਹੀਂ ਕਰਦੇ, ਲੇਕਿਨ ਉਹ ਤੁਹਾਨੂੰ ਸੁਰੰਗ ਦਿਖਾਉਂਦੇ ਆ। ਆਹ ਸੁਰੰਗ ਹੈ ਉਹ। ਇਹ ਸੁਰੰਗ ਅੰਦਰ ਨੂੰ ਪੁਰਾਣੇ ਸਮਿਆਂ ਦੇ ਵਿੱਚ ਬਹੁਤ ਗਹਿਰੀ ਹੁੰਦੀ ਸੀ, ਹੁਣ ਤਾਂ ਕਚਰਾ ਮਿੱਟੀ ਪੈਣ ਕਰਕੇ ਬੰਦ ਹੋ ਗਈ ਹੈ। ਤੇ ਆਪਾਂ ਤੁਹਾਨੂੰ ਇਸ ਸੁਰੰਗ ਦੇ ਅੰਦਰੋਂ ਵੀ ਜਾ ਕੇ ਜਿੰਨੀ ਕੁ ਕੋਸ਼ਿਸ਼ ਹੁੰਦੀ ਹੈ, ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ।
ਇਹ ਸੀ ਉਹ ਪੁਰਾਣੇ ਜ਼ਮਾਨੇ ਦੀ ਸੁਰੰਗ। ਇਹ ਖੁਫੀਆ ਰਾਸਤੇ ਹੁੰਦੇ ਸੀਗੇ, ਜੇ ਜੰਗੀ ਯੁੱਧਾਂ ਦੇ ਹਾਲਾਤ ਦੇ ਵਿੱਚ ਕਿਤੇ ਬਾਹਰੋਂ ਘੇਰਾ ਪੈ ਜਾਵੇ ਤਾਂ ਰਸਦ ਪਾਣੀ ਇਹਨਾਂ ਖੁਫੀਆ ਰਸਤਿਆਂ ਦੇ ਰਾਹੀਂ ਆਇਆ ਜਾਂਦਾ ਸੀ, ਔਰ ਜੇਕਰ ਕਿਤੇ ਜਾਨ ਬਚਾ ਕੇ ਨਿਕਲਣਾ ਵੀ ਪੈ ਜਾਂਦਾ ਸੀ ਤਾਂ ਉਹਨਾਂ ਸਮਿਆਂ ਦੇ ਵਿੱਚ ਵੀ ਇਹੋ ਜਿਹੇ ਖੁਫੀਆ ਰਸਤਿਆਂ ਦਾ ਇਸਤੇਮਾਲ ਕੀਤਾ ਜਾਂਦਾ ਸੀ। ਇਹ ਲੁਧਿਆਣੇ ਕਿਲ੍ਹੇ ਦੇ ਅੰਦਰਲੀ ਉਹ ਸੁਰੰਗ ਦਾ ਹਾਲ। ਅੱਜ ਇਹ ਸੁਰੰਗ ਪੂਰੀ ਬੰਦ ਹੋ ਚੁੱਕੀ ਹੈ, ਪਰ ਕਿਹਾ ਜਾਂਦਾ ਕਿ ਕਿਸੇ ਸਮੇਂ ਇਹ ਸੁਰੰਗ ਸਤਲੁਜ ਦਰਿਆ ਦੇ ਪਰਲੇ ਪਾਸੇ ਫਿਲੌਰ ਕਿਲ੍ਹੇ ਦੇ ਵਿੱਚ ਨਿਕਲਦੀ ਹੁੰਦੀ ਸੀ। ਜਿਵੇਂ ਕਿ ਦੋਸਤੋ, ਆਪਾਂ ਘੁੰਮ ਰਹੇ ਹਾਂ ਲੁਧਿਆਣੇ ਸ਼ਹਿਰ ਦੇ ਪੁਰਾਣੇ ਕਿਲ੍ਹੇ ਦੇ ਵਿੱਚ। ਕਿਹਾ ਜਾਂਦਾ ਜਦੋਂ ਦਿੱਲੀ ਦੇ ਉੱਪਰ ਸਿਕੰਦਰ ਲੋਧੀ ਦਾ ਰਾਜ ਹੋਇਆ ਤਾਂ ਉਸ ਦੀ ਇਹ ਪੱਛਮੀ ਸਰਹੱਦ ਸੀ। ਇਸ ਸਰਹੱਦ ਦੇ ਉੱਪਰ ਜਿੱਥੇ ਅੱਜ ਲੁਧਿਆਣਾ ਸ਼ਹਿਰ ਹੈ, ਇੱਥੇ ਕਦੇ ਮੀਰ ਹੋਤਾ ਨਾਮ ਦਾ ਪਿੰਡ ਹੁੰਦਾ ਸੀ। ਇਸ ਸਰਹੱਦ ਦੇ ਨੇੜੇ ਕਾਫੀ ਬਾਗੀ ਕਬੀਲੇ ਹੁੰਦੇ ਸੀ, ਜਿਹੜੇ ਇਲਾਕਿਆਂ ਦੇ ਵਿੱਚ ਲੁੱਟਾਂ ਖੋਹਾਂ ਬਗਾਵਤ ਕਰਦੇ ਸੀ। ਉਹਨਾਂ ਦੀ ਬਗਾਵਤ ਨੂੰ ਦਬਾਉਣ ਦੇ ਲਈ ਆਪਣੇ ਸਤਲੁਜ ਦਰਿਆ ਦੇ ਕੰਢੇ ਤੇ ਫਿਰ ਸਿਕੰਦਰ ਲੋਧੀ ਨੇ ਇੱਕ ਕਿਲ੍ਹਾ ਬਣਵਾਉਣ ਦੀ ਸੋਚੀ ਸੀ। ਉਸਨੇ ਆਪਣੇ ਦੋ ਸਿਪਾਹ ਸਲਾਰਾਂ ਨੂੰ ਭੇਜਿਆ ਸੀਗਾ ਕਿ ਸਤਲੁਜ ਦਰਿਆ ਦੇ ਇੱਕ ਇਸ ਕੰਢੇ ਤੇ ਇੱਕ ਪਰਲੇ ਕੰਢੇ ਦੇ ਉੱਪਰ ਦੋ ਕਿਲ੍ਹੇ ਬਣਾ ਕੇ ਦੋ ਸ਼ਹਿਰ ਵਸਾਏ ਜਾਣ। ਸਤਲੁਜ ਦਰਿਆ ਦੇ ਇਸ ਕੰਢੇ ਦੇ ਉੱਪਰ ਇਹਨਾਂ ਨੇ ਇਹ ਕਿਲ੍ਹਾ ਬਣਾਇਆ ਸੀ ਮੀਰ ਹੋਤਾ ਪਿੰਡ ਦੇ ਵਿੱਚ, ਜਿਸ ਦਾ ਕਿ ਨਾਮ ਹੌਲੀ ਹੌਲੀ ਲੁਧਿਆਣਾ ਬਣ ਗਿਆ। ਤੇ ਸਤਲੁਜ ਦਰਿਆ ਦੇ ਪਰਲੇ ਪਾਸੇ ਜਿਹੜਾ ਲੋਧੀ ਸੁਲਤਾਨ ਦੇ ਨਾਮ ਤੇ ਸ਼ਹਿਰ ਵਸਾਇਆ ਸੀ, ਉਸ ਸ਼ਹਿਰ ਦਾ ਨਾਮ ਰੱਖਿਆ ਗਿਆ ਸੀ ਸੁਲਤਾਨਪੁਰ ਲੋਧੀ, ਜਿੱਥੇ ਕਿ ਆਪਾਂ ਗੁਰੂ ਨਾਨਕ ਦੇਵ ਜੀ ਦੇ ਇਤਿਹਾਸ ਬਾਰੇ ਵੀ ਜਾਣਦੇ ਹਾਂ। ਜੇਕਰ ਇੱਥੋਂ ਦੀ ਗੱਲ ਕਰੀਏ ਤਾਂ ਪਹਿਲਾਂ ਉਹਨਾਂ ਨੇ ਇਹ ਕਿਲ੍ਹਾ ਸਤਲੁਜ ਦਰਿਆ ਦੇ ਕੰਢੇ ਤੇ ਬਣਾਉਣ ਦੀ ਸੋਚੀ ਸੀ, ਲੇਕਿਨ ਉਦੋਂ ਸਤਲੁਜ ਦਰਿਆ ਦੇ ਕਿਨਾਰੇ ਨਹੀਂ ਹੁੰਦੇ ਸੀਗੇ, ਪਾਣੀ ਖੁੱਲ੍ਹਾ ਫਿਰਦਾ ਹੁੰਦਾ ਸੀ। ਇਸ ਕਰਕੇ ਉਹਨਾਂ ਨੇ ਉੱਥੇ ਕਿਲ੍ਹਾ ਬਣਾਉਣ ਦਾ ਸੋਚਿਆ ਵੀ ਕੱਲ੍ਹ ਨੂੰ ਹੜ੍ਹਾਂ ਦੀ ਮਾਰ ਥੱਲੇ ਆ ਸਕਦਾ। ਇਸ ਲਈ ਉਹਨਾਂ ਨੇ ਕਿਸੇ ਹੋਰ ਥਾਂ, ਬਦਲਵੀਂ ਥਾਂ ਤੇ ਕਿਲ੍ਹਾ ਬਣਾਉਣ ਦੀ ਸੋਚੀ ਸੀ, ਲੇਕਿਨ ਜੋ ਵੀ ਬਦਲਵੀਂ ਥਾਂ ਹੋਣੀ ਚਾਹੀਦੀ ਸੀ, ਉਹਦੇ ਨੇੜੇ ਵੀ ਪਾਣੀ ਦਾ ਸਰੋਤ ਹੋਣਾ ਚਾਹੀਦਾ ਸੀ। ਇਸੇ ਲਈ ਉਹਨਾਂ ਨੇ ਸਤਲੁਜ ਦਰਿਆ ਦੀ ਇੱਕ ਉਪ ਨਦੀ, ਜਿਸ ਨੂੰ ਕਿ ਉਹਨਾਂ ਦਰਿਆ ਵਿੱਚ ਬੁੱਢਾ ਦਰਿਆ ਕਿਹਾ ਜਾਂਦਾ ਸੀ, ਇਸ ਬੁੱਢੇ ਦਰਿਆ ਦੇ ਕਿਨਾਰੇ ਤੇ ਇਹਨਾਂ ਨੇ ਇਹ ਕਿਲ੍ਹਾ ਬਣਾਇਆ ਸੀ। ਤੇ ਉਹ ਬੁੱਢਾ ਦਰਿਆ ਲੁਧਿਆਣੇ ਦਾ ਗੰਦਗੀ ਸਾਫ਼ ਕਰਦਾ, ਮਾਰ ਝੱਲਦਾ ਸਨਅਤ ਦੀ, ਅੱਜ ਇੱਕ ਗੰਦੇ ਨਾਲੇ ਦੇ ਵਿੱਚ ਤਬਦੀਲ ਹੋ ਚੁੱਕਿਆ। ਉਹ ਚਲੋ ਤਰਾਸਦੀ ਦੀ ਗੱਲ ਆਪਾਂ ਫੇਰ ਕਰਾਂਗੇ। ਆਪਾਂ ਇਹ ਕਿਲ੍ਹੇ ਦੀ ਇਮਾਰਤਾਂ ਦੀ ਗੱਲ ਕਰੀਏ, ਇਸ ਦੇ ਵਿੱਚ ਦੇਖੋ ਪੁਰਾਣੇ ਸਮਿਆਂ ਦੇ ਵਿੱਚ ਕਿਵੇਂ ਬਾਹਰ ਨਿਗਾਹ ਰੱਖਣ ਦੇ ਲਈ ਇਹ ਆਲੇ ਛੱਡੇ ਹੁੰਦੇ ਸੀਗੇ। ਅੱਜ ਤਾਂ ਇਹ ਆਲੇ ਬੇਸ਼ੱਕ ਖਸਤਾ ਹਾਲਤ ਦੇ ਵਿੱਚ ਨੇ, ਲੇਕਿਨ ਫਿਰ ਵੀ ਇਹਨਾਂ ਦੇ ਕਾਫੀ ਚੀਜ਼ਾਂ ਹਾਲੇ ਤੱਕ ਸਹੀ ਸਲਾਮਤ ਮੌਜੂਦ ਨੇ। ਇਹਨਾਂ ਆਲਿਆਂ ਦੇ ਵਿੱਚ ਦੀ ਬਾਹਰ ਨਿਗਾਹ ਰੱਖਣ ਦੇ ਨਾਲ ਨਾਲ ਬੰਦੂਕਾਂ ਦੇ ਨਾਲ ਬਾਹਰ ਜੇ ਕਿਸੇ ਦੇ ਉੱਪਰ ਹਮਲਾ ਕਰਨਾ ਹੁੰਦਾ ਸੀ ਤਾਂ ਉਹ ਵੀ ਹਮਲੇ ਕੀਤੇ ਜਾ ਸਕਦੇ ਸੀ, ਇਸ ਦੇ ਲਈ ਇਹ ਆਲੇ ਰੱਖੇ ਜਾਂਦੇ ਸੀ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਜਦੋਂ ਲੁਧਿਆਣੇ ਦੇ ਉੱਪਰ ਅੰਗਰੇਜ਼ਾਂ ਦਾ ਕਬਜ਼ਾ ਹੋਇਆ ਤਾਂ ਅੰਗਰੇਜ਼ਾਂ ਨੇ ਇੱਥੇ ਇੱਕ ਆਪਣੀ ਛਾਉਣੀ ਬਣਾਈ।
1849 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਸਵਰਗਵਾਸ ਹੋਣ ਤੋਂ ਬਾਅਦ ਲੁਧਿਆਣੇ ਦੇ ਉੱਪਰ ਕੀ ਸਮੁੱਚੇ ਪੰਜਾਬ ਦੇ ਉੱਪਰ ਅੰਗਰੇਜ਼ ਕਾਬਜ ਹੋ ਗਏ ਸੀ। ਤੇ ਉਸ ਤੋਂ ਬਾਅਦ ਇਸ ਕਿਲ੍ਹੇ ਦੇ ਉੱਪਰ ਵੀ ਅੰਗਰੇਜ਼ਾਂ ਦਾ ਕਬਜ਼ਾ ਰਿਹਾ। ਤੇ ਉਹ ਜਿਹੜੀ ਪਿੱਛੇ ਇਮਾਰਤ ਤੁਸੀਂ ਦੇਖ ਰਹੇ ਹੋ, ਇਹ ਅੰਗਰੇਜ਼ਾਂ ਦੀ ਬਣਾਈ ਹੋਈ ਇਮਾਰਤਾਂ ਆ। ਅੰਗਰੇਜ਼ਾਂ ਨੇ ਇੱਥੇ ਆਪਣੀ ਫੌਜੀ ਛਾਉਣੀ ਬਣਾਈ ਸੀ ਤੇ ਉਹ ਫੌਜੀ ਛਾਉਣੀ ਦੇ ਕਰਕੇ ਇਹ ਜੋ ਪਿੱਛੇ ਮਹੱਲਾ ਹੈ, ਜਿਹੜਾ ਕਿ ਆਪਾਂ ਹੁਣ ਤੁਹਾਨੂੰ ਦਿਖਾ ਰਹੇ, ਸਕਰੀਨ ਦੇ ਉੱਪਰ ਤੁਹਾਨੂੰ ਦਿਖ ਰਿਹਾ, ਇਹ ਪਿੱਛੇ ਮਹੱਲੇ ਦਾ ਨਾਮ ਵੀ ਛਾਉਣੀ ਮਹੱਲਾ ਪੈ ਗਿਆ। ਇੱਥੇ ਹੀ ਪਿੱਛੇ ਲੁਧਿਆਣੇ ਦੀ ਸਭ ਤੋਂ ਵੱਡੀ ਹੋਲਸੇਲ ਦੀ ਮਾਰਕੀਟ ਗਾਂਧੀ ਨਗਰ ਮਾਰਕੀਟ ਵੀ ਇੱਥੇ ਹੀ ਹੈ ਤੇ ਇਸ ਮਹੱਲੇ ਨੂੰ ਛਾਉਣੀ ਮਹੱਲਾ, ਕਿਲ੍ਹਾ ਮਹੱਲਾ ਵੀ ਕਰਕੇ ਕਿਹਾ ਜਾਂਦਾ ਹੈ। ਚੱਲ ਬਸ ਕਰ। ਆਪਾਂ ਘੁੰਮ ਰਹੇ ਹਾਂ ਲੁਧਿਆਣੇ ਦੇ ਪੁਰਾਣੇ ਕਿਲ੍ਹੇ ਦੇ ਵਿੱਚ। ਇਹ ਜਿਹੜੀ ਥਾਂ ਦੇਖ ਰਹੇ ਹਾਂ, ਇਹ ਇਮਾਰਤਾਂ ਦੀ ਬਣਾਵਟ ਦੱਸ ਰਹੀ ਹੈ। ਪਿੱਛੇ ਜੋ ਇਮਾਰਤ ਤੁਹਾਨੂੰ ਦਿਖ ਰਹੀ ਹੈ ਕਿ ਇਹ ਬਣਾਵਟ ਅੰਗਰੇਜ਼ਾਂ ਦੇ ਸਮੇਂ ਦੀ ਇਮਾਰਤਾਂ ਆ, ਕਿਉਂਕਿ ਉਸ ਤੋਂ ਪਹਿਲਾਂ ਜਿਹੜੀ ਆ ਆਪਣੇ ਰਾਜੇ ਮਹਾਰਾਜਿਆਂ ਦੇ ਸਮੇਂ ਦੀ ਇਮਾਰਤਾਂ ਹੁੰਦੀਆਂ ਸੀ, ਉਹਨਾਂ ਦੀ ਬਣਤਰ ਥੋੜ੍ਹੀ ਹੋਰ ਪ੍ਰਕਾਰ ਦੀ ਹੁੰਦੀ ਸੀ। ਉਹ ਜੋ ਕਿਲ੍ਹੇ ਦੀ ਪੁਰਾਣੀ ਆਪਾਂ ਡਿਉਢੀ ਦੇਖੀ ਹੈ ਜਾਂ ਸੁਰੰਗ ਦੇਖੀ ਹੈ, ਉਹ ਪੁਰਾਣੇ ਸਮੇਂ ਦੀ ਸੀ, ਲੇਕਿਨ ਜਿਹੜੀ ਇਹ ਇਮਾਰਤਾਂ ਆ, ਇਹ ਇਮਾਰਤਾਂ ਅੰਗਰੇਜ਼ਾਂ ਦੇ ਵੇਲੇ ਦੀ ਬਣੀਆਂ। ਇੱਥੇ ਅੰਗਰੇਜ਼ਾਂ ਦੀ ਬਹੁਤ ਵੱਡੀ ਛਾਉਣੀ ਰਹੀ ਆ। ਪਿਛਲੇ ਪਾਸੇ ਲੁਧਿਆਣੇ ਦਾ ਰੇਲਵੇ ਸਟੇਸ਼ਨ ਹੁੰਦਾ ਸੀ। ਰੇਲਵੇ ਸਟੇਸ਼ਨ ਨੇੜੇ ਹੋਣ ਕਰਕੇ ਫੌਜਾਂ ਦੀ ਉਹਨਾਂ ਨੂੰ ਜਿਹੜੇ ਵੀ ਆਉਣ ਜਾਣ ਦੀ ਸੁਵਿਧਾ ਇੱਥੇ ਵਧੀਆ ਹੁੰਦੀ ਸੀਗੀ। ਲੁਧਿਆਣਾ ਅੰਗਰੇਜ਼ਾਂ ਦੇ ਟਾਈਮ ਦਾ ਬਹੁਤ ਵੱਡਾ ਵਪਾਰਕ ਕੇਂਦਰ ਵੀ ਰਿਹਾ। ਉਹਨਾਂ ਨੇ ਇੱਥੇ ਇੰਡਸਟਰੀ ਲਾਈ। ਕਿਹਾ ਜਾਂਦਾ ਕਿ ਜਿਹੜੀ ਭਾਰਤ ਦੇ ਵਿੱਚ ਪਹਿਲੀ ਪ੍ਰੈਸ ਲੱਗੀ ਜਾਂ ਪੰਜਾਬ ਦੇ ਵਿੱਚ ਪਹਿਲੀ ਪ੍ਰਿੰਟਿੰਗ ਪ੍ਰੈਸ ਲੱਗੀ ਅੰਗਰੇਜ਼ਾਂ ਦੇ ਸਮੇਂ ਦੇ ਵਿੱਚ, ਉਹ ਇਸੇ ਕਿਲ੍ਹੇ ਦੇ ਵਿੱਚ ਲੱਗੀ ਸੀ। ਅੰਗਰੇਜ਼ਾਂ ਨੇ ਆਪਣਾ ਜੋ ਵੀ ਲਿਟਰੇਚਰ ਲਿਖਿਆ ਜਾਂ ਜਿਵੇਂ ਕਿਹਾ ਜਾਂਦਾ ਕਿ ਅੰਗਰੇਜ਼ਾਂ ਨੇ ਸਾਡੇ ਭਾਰਤੀ ਇਤਿਹਾਸ, ਪੰਜਾਬੀ ਇਤਿਹਾਸ ਦੇ ਨਾਲ ਬਹੁਤ ਛੇੜਛਾੜ ਕੀਤੀ, ਉਹ ਸਾਰਾ ਜੋ ਵੀ ਹੋਇਆ ਉਹ ਇਸੇ ਕਿਲ੍ਹੇ ਦੇ ਅੰਦਰ ਹੋਇਆ। ਜੋ ਹਿੰਦੂ, ਸਿੱਖਾਂ, ਮੁਸਲਮਾਨਾਂ ਦੇ ਵਿੱਚ ਫੁੱਟ ਦੇ ਜਿਹੜੇ ਬੀਜ ਬੀਜੇ ਗਏ, ਜੋ ਕਿ 1947 ਦੇ ਖੂਨੀ ਵਰਤਾਰੇ ਦੇ ਰੂਪ ਵਿੱਚ, ਦੇਸ਼ ਦੀ ਵੰਡ ਦੇ ਰੂਪ ਵਿੱਚ ਨਿਕਲ ਕੇ ਸਾਹਮਣੇ ਆਏ, ਉਹ ਸਾਰੇ ਫੁੱਟ ਦੇ ਬੀਜ ਇਸੇ ਲੁਧਿਆਣੇ ਦੇ ਵਿੱਚ, ਇਸੇ ਕਿਲ੍ਹੇ ਦੇ ਵਿੱਚ ਜਿਹੜੀ ਪ੍ਰਿੰਟਿੰਗ ਪ੍ਰੈਸ ਲੱਗੀ ਸੀ। ਸੋ ਦਰਸ਼ਕੋ, ਇਹ ਸੀ ਲੁਧਿਆਣੇ ਦੇ ਪੁਰਾਣਾ ਕਿਲ੍ਹਾ, ਜਿਸ ਕਿਲ੍ਹੇ ਤੋਂ ਲੁਧਿਆਣਾ ਸ਼ਹਿਰ ਦਾ ਮੁੱਢ ਬੱਝਿਆ। ਉਸ ਕਿਲ੍ਹੇ ਦੇ ਇਤਿਹਾਸ ਬਾਰੇ, ਉੱਥੋਂ ਦੀਆਂ ਮੌਜੂਦਾ ਜੋ ਇਮਾਰਤਾਂ ਦੇ ਹੁਣ ਅਵਸ਼ੇਸ਼ ਬਚੇ ਆ, ਉਹਨਾਂ ਦੇ ਤੁਹਾਨੂੰ ਆਪਾਂ ਦਰਸ਼ਨ ਕਰਾਏ ਆ। ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਆਪਣੇ ਵਡਮੁੱਲੇ ਵਿਚਾਰ ਸਾਨੂੰ ਜ਼ਰੂਰ ਦਿਓ। ਵੀਡੀਓ ਚੰਗੀ ਲੱਗੇ ਤਾਂ ਹੋਰਨਾਂ ਦੋਸਤਾਂ ਮਿੱਤਰਾਂ ਦੇ ਨਾਲ ਵੀ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਤੁਹਾਡਾ ਇੱਕ ਇੱਕ ਕਮੈਂਟ ਸਾਡਾ ਹੌਸਲਾ ਅਫਜ਼ਾਈ ਕਰੇਗਾ। ਇਸੇ ਤਰ੍ਹਾਂ ਦੀ ਹੋਰ ਇਤਿਹਾਸਕ ਵੀਡੀਓ ਦੇਖਣ ਦੇ ਲਈ ਜਾਂ ਹੋਰ ਸਮਾਜਿਕ ਮੁੱਦਿਆਂ ਬਾਰੇ ਵੀਡੀਓ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।